ਦਿਨੋ ਦਿਨ ਫਿੱਕੇ ਪੈਂਦੇ ਜਾ ਰਹੇ ਰਿਸ਼ਤੇ, ਲਾਲਚ ਅੱਗੇ ਆਪਣੇ ਹੀ ਟੇਕ ਰਹੇ ਗੋਡੇ। ਪਤਨੀ ਨੇ ਕਰ ਦਿੱਤਾ ਹੈਰਾਨੀਜਨਕ ਕਾਰਾ। ਜ਼ਮੀਨ ਦੇ ਲਾਲਚ ਅੱਗੇ ਫਿੱਕਾ ਪੈ ਗਿਆ ਪਤੀ ਦਾ ਪਿਆਰ। ਦਿਨੋ ਦਿਨ ਰਿਸ਼ਤਿਆਂ 'ਚ ਜਿੱਥੇ ਫਿੱਕ ਪੈ ਰਹੀ ਹੈ, ਤਾਂ ਉੱਥੇ ਹੀ ਬਹੁਤ ਸਾਰੇ ਅਜਿਹੇ ਮਾਮਲੇ ਵੀ ਸਾਹਮਣੇ ਆ ਰਹੇ ਨੇ ਜੋ ਕਿ ਹੈਰਾਨ ਕਰਨ ਵਾਲੇ ਨੇ। ਜਿੱਥੇ ਅਕਸਰ ਦੇਖਦੇ ਹਾਂ ਕਿ ਆਪਣਿਆਂ ਦੇ ਨਾਲ ਆਪਣੇ ਖੜਦੇ ਨੇ, ਇੱਥੋਂ ਤੱਕ ਕਿ ਇਹ ਵੀ ਸੁਣਿਆ ਕਿ ਜਦੋਂ ਮਾੜਾ ਵਕਤ ਪੈ ਜਾਂਦਾ ਹੈ ਤਾਂ ਦੂਜੇ ਵੀ ਆ ਕੇ ਤੁਹਾਡਾ ਸਾਥ ਦੇਣ ਲੱਗਦੇ ਨੇ। ਪਰ ਇੱਕ ਜਿਹੜੀ ਕਹਾਣੀ ਸਾਹਮਣੇ ਆਈ ਹੈ, ਇੱਕ ਘਟਨਾ ਸਾਹਮਣੇ ਆਈ ਹੈ, ਉਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਕਿਵੇਂ ਇੱਕ ਪਤਨੀ ਲਾਲਚ ਦੇ ਅੱਗੇ ਇੰਨੀ ਕੁ ਅੰਨ੍ਹੀ ਹੋ ਗਈ ਕਿ ਉਸ ਨੇ ਐਡਾ ਤਕੜਾ ਕਦਮ ਚੁੱਕ ਲਿਆ ਕਿ ਉਸ ਦਾ ਜਿਹੜਾ ਭਾਰ ਹੈ, ਉਸ ਵੱਲੋਂ ਕੀਤਾ ਕਾਰ ਹੈ, ਸਰਪੰਚ ਤੱਕ ਉਸ ਭੁਗਤਣਾ ਪੈ ਰਿਹਾ ਹੈ। ਦੱਸ ਦਿੰਦੇ ਹਾਂ ਕਿ ਮਾਮਲਾ ਜ਼ਮੀਨ ਨਾਲ ਜੁੜਿਆ ਹੋਇਆ, ਕਰੋੜਾਂ ਦੀ ਜ਼ਮੀਨ ਸੀਗੀ, ਪਰ ਲਾਲਚ ਪਤੀ ਸਭ ਕੁਝ ਉਹ ਲਾਲਚ ਅੱਗੇ ਹਾਰ ਗਈ ਕਿ ਉਸ ਨੇ ਇਹ ਕਦਮ ਚੁੱਕਿਆ ਕਿ ਆਪਣੇ ਹੀ ਪਤਨੀ ਨੂੰ ਜਿਉਂਦਾ ਕਾਗਜ਼ਾਂ ਵਿੱਚ ਮਾਰ ਦਿੱਤਾ ਹੈ। ਦੱਸ ਦਿੰਦੇ ਹਾਂ ਕਿ ਇਹ ਕਰਤਾਰਪੁਰ ਨੇੜੇ ਦੇ ਪਿੰਡ ਦੀ ਜਿਹੜੀ ਘਟਨਾ ਹੈ ਨੌ ਗਜਾ ਦੀ, ਜਿੱਥੋਂ ਕਿ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਪਤਨੀ ਨੇ ਆਪਣੇ ਜਿਹੜੇ ਆ ਲਾਲਚ ਦੇ ਲਈ ਜਿਹੜੇ ਪਤੀ ਨੂੰ ਕਾਗਜ਼ਾਂ ਵਿੱਚ ਹੀ ਮ੍ਰਿਤਕ ਐਲਾਨ ਕਰਵਾ ਦਿੱਤਾ ਹੈ। ਦੱਸ ਦਿੰਦੇ ਹਾਂ ਕਿ ਜਿਉਂਦੇ ਪਤੀ ਨੂੰ ਮਾਰਿਆ ਮਰਿਆ ਸਾਬਤ ਕਰਕੇ ਮਹਿੰਗੇ ਮੁੱਲ ਦੀ ਜ਼ਮੀਨ ਕਥਿਤ ਤੌਰ ਤੇ ਆਪਣੇ ਨਾਮ ਕਰਵਾਉਣ ਲਈ ਮੌਤ ਦਾ ਸਰਟੀਫਿਕੇਟ ਬਣਾਉਣ ਦੇ ਵਿੱਚ ਬਣਾਉਣ ਵਿੱਚ ਮਦਦ ਕਰਨ ਦੇ ਦੋਸ਼ ਹੇਠ ਪਿੰਡ ਨੌਗਜਾ ਦੀ ਸਰਪੰਚ ਅਤੇ ਪੰਚ ਤੇ ਪੁਲਿਸ ਨੇ ਕੇਸ ਦਰਜ ਕੀਤਾ ਹੈ। ਇਸ ਸੰਬੰਧੀ ਸਨਵੀਰ ਸਿੰਘ ਨੇ ਕਰਤਾਰਪੁਰ ਪੁਲਿਸ ਨੂੰ ਦਸ ਸ਼ਿਕਾਇਤ ਕੀਤੀ ਸੀ ਕਿ ਉਸਦੇ ਉਸਦਾ ਚਾਚਾ ਕੁਲਦੀਪ ਸਿੰਘ ਪੱਚੀ ਸਾਲ ਪਹਿਲਾਂ ਅਮਰੀਕਾ ਗਿਆ ਸੀ ਅਤੇ ਪੱਕਾ ਨਾ ਹੋਣ ਕਾਰਨ ਉਹ ਭਾਰਤ ਵਾਪਸ ਨਾ ਆ ਸਕਿਆ। ਉਹਨਾਂ ਦੱਸਿਆ ਕਿ ਚਾਚੀ ਕਮਲਜੀਤ ਕੌਰ ਪਤਨੀ ਕੁਲਦੀਪ ਸਿੰਘ ਪਹਿਲਾਂ ਆਪਣੇ ਪੇਕੇ ਘਰ ਰਹਿੰਦੀ ਸੀ ਅਤੇ ਸਾਲ ਵੀਹ ਸੌ ਤੇਈ ਵਿੱਚ ਅਮਰੀਕਾ ਚਲੀ ਗਈ ਸੀ। ਉਹਨਾਂ ਦੱਸਿਆ ਕਿ ਉਹਨਾਂ ਦੋਸ਼ ਲਾਇਆ ਕਿ ਭਾਰਤ ਵਾਪਸ ਆਉਣ ਤੇ ਉਸ ਦੀ ਚਾਚੀ ਨੇ ਪਿੰਡ ਦੇ ਪੰਚ ਅਤੇ ਸਰਪੰਚ ਨਾਲ ਮਿਲ ਕੇ ਚਾਚੇ ਨੂੰ ਮ੍ਰਿਤਕ ਦੱਸ ਕੇ ਜ਼ਮੀਨ ਆਪਣੇ ਨਾਂ ਤਬਦੀਲ ਕਰਵਾਉਣ ਲਈ ਕਥਿਤ ਮੌਤ ਦਾ ਸਰਟੀਫਿਕੇਟ ਬਣਾਉਣ ਦੇ ਕਾਗਜ਼ ਬਣਵਾਏ ਸਨ। ਇਸ ਸੰਬੰਧੀ ਕੁਲਦੀਪ ਸਿੰਘ ਦੀ ਮੌਤ ਦੀ ਮਿਤੀ ਅਤੇ ਪਿੰਡ ਵਿੱਚ ਸੰਸਕਾਰ ਹੋਣ ਲਈ ਸਵੈ ਘੋਸ਼ਣਾ ਪੱਤਰ ਵੀ ਦਿੱਤਾ ਗਿਆ ਸੀ। ਇਸ ਸੰਬੰਧੀ ਕੁਲਦੀਪ ਸਿੰਘ ਨੂੰ ਪਤਾ ਲੱਗਣ ਤੇ ਉਹਨਾਂ ਅਮਰੀਕਾ ਤੋਂ ਵੀਡੀਓ ਬਣਾ ਕੇ ਪਿੰਡ ਵਾਸੀਆਂ ਨੂੰ ਭੇਜੀ, ਜਿਸ ਤੋਂ ਬਾਅਦ ਸਾਰੇ ਹੀ ਰਾਜ਼ ਖੁੱਲ੍ਹ ਗਏ ਕਿ ਕਿਵੇਂ ਇੱਕ ਪਤਨੀ ਨੇ ਆਪਣੇ ਹੀ ਪਤੀ ਨੂੰ ਕਾਗਜ਼ਾਂ ਵਿੱਚ ਮ੍ਰਿਤਕ ਐਲਾਨ ਕਰਕੇ ਜ਼ਮੀਨ ਦੱਬਣ ਦੀ ਕੋਸ਼ਿਸ਼ ਕੀਤੀ।
ਕਮਲਜੀਤ ਕੌਰ ਨੇ ਸਹਿਯੋਗੀਆਂ ਨਾਲ ਮਿਲ ਕੇ ਮੌਤ ਦਾ ਸਰਟੀ- ਸਰਟੀਫਿਕੇਟ ਬਣਾਉਣ ਲਈ ਸੀਨੀਅਰ ਮੈਡੀਕਲ ਅਫਸਰ ਕਰਤਾਰਪੁਰ ਦਫ਼ਤਰ ਵਿੱਚ ਅਪਲਾਈ ਕੀਤਾ ਸੀ। ਸੀਨੀਅਰ ਮੈਡੀਕਲ ਅਫਸਰ ਕਰਤਾਰਪੁਰ ਡਾਕਟਰ ਸਰਬਜੀਤ ਸਿੰਘ ਨੇ ਦੱਸਿਆ ਕਿ ਕੁਲਦੀਪ ਸਿੰਘ ਦੀ ਮੌਤ ਦਾ ਸਰਟੀਫਿਕੇਟ ਬਣਾਉਣ ਲਈ ਉਸ ਦੀ ਪਤਨੀ ਨੇ ਕਾਗਜ਼ ਦਫ਼ਤਰ ਵਿੱਚ ਜਮ੍ਹਾਂ ਕਰਵਾਏ ਸਨ। ਕਾਗਜ਼ਾਂ ਦੀ ਤਸਦੀਕ ਕਰਨ ਲਈ ਪਿੰਡ ਪਹੁੰਚ ਕੇ ਸੱਚਾਈ ਸਾਹਮਣੇ ਆਉਣ ਮਗਰੋਂ ਅਰਜ਼ੀ ਰੱਦ ਕਰ ਦਿੱਤੀ ਗਈ ਸੀ। ਉਧਰ ਜੇ ਗੱਲ ਪੁਲਿਸ ਦੀ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਕੋਲ ਜਿਵੇਂ ਹੀ ਇਹ ਮਾਮਲਾ ਪਹੁੰਚਿਆ ਤਾਂ ਪੁਲਿਸ ਦਾ ਕਹਿਣਾ ਹੈ ਕਿ ਜੋ ਇਸ ਸਾਰੇ ਮਾਮਲੇ 'ਚ ਮੁਲਜ਼ਮ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਜਾਰੀ ਹੈ। ਥਾਣਾ ਕਰਤਾਰਪੁਰ ਦੇ ਮੁਖੀ ਰਮਨਦੀਪ ਸਿੰਘ ਨੇ ਦੱਸਿਆ ਹੈ ਕਿ ਇਸ ਮਾਮਲੇ ਵਿੱਚ ਸ਼ਿਕਾਇਤ ਮਿਲਣ ਉਪਰੰਤ ਜਾਂਚ ਕਰਨ ਤੇ ਕੁਲਦੀਪ ਸਿੰਘ ਦੀ ਪਤਨੀ ਕਮਲਜੀਤ ਕੌਰ ਅਤੇ ਸਰਪੰਚ ਸੁਮਨ ਅਤੇ ਪੰਚ ਸੁਖਦੇਵ ਸਿੰਘ ਸਣੇ ਤਿੰਨ ਵਿਅਕਤੀਆਂ ਤੇ ਕੇਸ ਦਰਜ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਜਾਰੀ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਤਨੀ ਪਤਨੀ ਦਾ ਪਿਆਰ ਜ਼ਮੀਨ ਦੇ ਅੱਗੇ ਇੰਨਾ ਕੁ ਜਿਹੜਾ ਕਹਿ ਸਕਦੇ ਹੋ ਕਿ ਲਾਲਚ ਉਸ ਤੇ ਭਾਰੂ ਪੈ ਗਿਆ ਕਿ ਉਸ ਨੂੰ ਆਪਣਾ ਪਤੀ ਹੀ ਮ੍ਰਿਤਕ ਐਲਾਨਣਾ ਪਿਆ ਜ਼ਮੀਨ ਦੱਬਣ ਦੇ ਲਈ। ਹਾਲਾਂਕਿ ਅਜਿਹੇ ਬਹੁਤ ਸਾਰੇ ਮਾਮਲੇ ਆਉਂਦੇ ਜਾਂਦੇ ਰਹਿੰਦੇ ਆ, ਪਰ ਕਿਤੇ ਨਾ ਕਿਤੇ ਜਦੋਂ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅਤੇ ਦੇਸਾਂ ਵਿਦੇਸਾਂ ਵਿੱਚ ਜੇਕਰ ਕਿਸੇ ਨੇ ਗੱਲ ਕਰਨੀ ਹੈ ਤਾਂ ਉਹ ਮਿੰਟਾਂ ਸਕਿੰਟਾਂ 'ਚ ਗੱਲ ਵੀ ਹੋ ਜਾਂਦੀ ਹੈ, ਤਾਂ ਅਜਿਹੇ ਜ਼ਮਾਨੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਾਰੀ ਸਕੀਮ ਬਣਾਈ ਗਈ ਹੋਵੇਗੀ ਤੇ ਕਿਸ ਤਰੀਕੇ ਨਾਲ ਇਹ ਸਾਰਾ ਘਟਨਾ ਨੂੰ ਅੰਜਾਮ ਦੇਣ ਦੇ ਲਈ ਪਲਾਨ ਬਣਾਇਆ ਗਿਆ ਹੋਵੇਗਾ। ਸਭ ਤੋਂ ਅਹਿਮ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਦੀ ਗੱਲ ਕਰ ਰਹੇ ਹਾਂ ਤਾਂ ਉਸੇ ਸੋਸ਼ਲ ਮੀਡੀਆ ਨੇ ਇਸ ਮਾਮਲੇ 'ਚ ਅਹਿਮ ਰੋਲ ਅਦਾ ਕੀਤਾ ਕਿ ਅਮਰੀਕਾ ਤੋਂ ਕੁਲਦੀਪ ਸਿੰਘ ਨੇ ਆਪਣੀ ਵੀਡੀਓ ਬਣਾ ਕੇ ਭੇਜੀ ਕਿ ਜੋ ਉਸ ਦੀ ਪਤਨੀ ਉਸ ਨੂੰ ਮ੍ਰਿਤਕ ਐਲਾਨ ਰਹੀ ਹੈ, ਉਹ ਬਿਲਕੁਲ ਸਹੀ ਸਲਾਮਤ ਹੈ ਤੇ ਹਾਲੇ ਜਿਉਂਦਾ ਹੈ ਅਤੇ ਉਸ ਦੀ ਜ਼ਮੀਨ ਹੈ ਜਿਹੜੀ ਉਹ ਦੱਬਣ ਨਾ ਦਿੱਤੀ ਜਾਵੇ। ਤਾਂ ਅਜਿਹੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਤਨੀ ਨੇ ਕਿਸ ਹੱਦ ਤੱਕ ਜਾ ਕੇ ਸਾਰੇ ਪਲਾਨ ਬਣਾਇਆ ਹੋਵੇਗਾ, ਕਿਸ ਤਰੀਕੇ ਨਾਲ ਆਪਣੇ ਹੀ ਜਿਉਂਦੇ ਪਤਨੀ ਪਤੀ ਨੂੰ ਕਾਗਜ਼ਾਂ 'ਚ ਮਰਿਆ ਸਾਬਤ ਕਰਕੇ ਜ਼ਮੀਨ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਹ ਘਟਨਾ ਕਿਤੇ ਨਾ ਕਿਤੇ ਬਹੁਤ ਸਾਰੇ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਵੀ ਵੱਡਾ ਜਿਹੜਾ ਸੁਨੇਹਾ ਵੀ ਦੇ ਰਹੀ ਹੈ ਜਾਂ ਇੱਕ ਪੰਚ ਵੀ ਕਰ ਰਹੀ ਹੈ ਕਿ ਕਿਸ ਤਰੀਕੇ ਨਾਲ ਅਸੀਂ ਆਪਣਿਆਂ ਦੇ ਵਿੱਚ ਫਸ ਕੇ ਹੀ ਆਪਣਾਪਣ ਵੀ ਗਵਾ ਰਹੇ ਹਾਂ। ਹਾਲਾਂਕਿ ਬਹੁਤ ਸਾਰੇ ਰਿਸ਼ਤੇ ਅਜਿਹੇ ਵੀ ਨੇ ਕਿ ਆਪਣੇ ਜਾਨ ਵੀ ਨਿਛਾਵਰ ਕਰ ਦਿੰਦੇ ਆਪਣਿਆਂ ਤੇ, ਪਰ ਕੁਝ ਅਜਿਹੇ ਰਿਸ਼ਤੇ ਵੀ ਸਾਹਮਣੇ ਆਉਂਦੇ ਆ ਜਿਹੜੇ ਕਿ ਆਪਣੇ ਹੀ ਕੁਝ ਲਾਲਚ ਪਿੱਛੇ ਆਪਣਿਆਂ ਦੇ ਹੀ ਵੈਰੀ ਬਣ ਜਾਂਦੇ ਨੇ। ਹਾਲਾਂਕਿ ਇੱਥੇ ਮੌਤ ਨਹੀਂ ਹੋਈ, ਪਰ ਲਾਲਚ ਅੱਗੇ ਮੌਤ ਦਾ ਸਰਟੀਫਿਕੇਟ ਬਣਾਉਣ ਦੀ ਜ਼ਰੂਰ ਕੋਸ਼ਿਸ਼ ਹੋਈ ਸੀ।